ਜੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ, ਤੁਹਾਡਾ ਸਾਰਿਆਂ ਦਾ ਧੰਨਵਾਦ, ਗ੍ਰੀਟਿੰਗਸ ਮੇਰੇ ਵੱਲੋਂ ਤੇ ਗਰਗ ਸਾਹਿਬ ਵੱਲੋਂ। ਤੇ ਅੱਜ ਦੀ ਜੋ ਪ੍ਰੈਸ ਕਾਨਫਰੰਸ ਅਸੀਂ ਕਾਲ ਕੀਤੀ ਹੈ ਲੋਕਲ ਬੋਡੀ ਡਿਪਾਰਟਮੈਂਟ ਵੱਲੋਂ, 2022 ਵਿੱਚ ਪੰਜਾਬ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਆਮ ਆਦਮੀ ਪਾਰਟੀ ਨੂੰ ਜ਼ਿੰਮੇਵਾਰੀ ਦਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਅਸੀਂ ਹਰ ਦਿਲ ਅਜ਼ੀਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਜੋ ਉਹਨਾਂ ਦਾ ਮਿਸ਼ਨ ਹੈਗਾ, ਵਿਜ਼ਨ ਹੈਗਾ, ਹੱਸਦਾ ਖੇਡਦਾ ਪੰਜਾਬ, ਰੰਗਲਾ ਪੰਜਾਬ, ਪੜ੍ਹਿਆ ਲਿਖਿਆ ਪੰਜਾਬ, ਤੰਦਰੁਸਤ ਪੰਜਾਬ, ਰੋਜ਼ਗਾਰ ਵਾਲਾ ਪੰਜਾਬ, ਤੇ ਇਸ ਨੂੰ ਹੋਰ ਅੱਗੇ ਵਧਾਈਏ। ਜੇ ਮੈਂ ਅਸੀਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ, ਮੈਂ ਸਾਫ਼ ਸੁਥਰਾ ਪੰਜਾਬ ਤੇ ਰੋਸ਼ਨ ਪੰਜਾਬ। ਤੇ ਮੈਨੂੰ ਬੜਾ ਮਾਣ ਆ ਆਪਣੇ ਮਹਿਕਮੇ ਤੇ, ਅਧਿਕਾਰੀਆਂ ਤੇ, ਕਰਮਚਾਰੀਆਂ ਤੇ। ਸਪੈਸ਼ਲੀ ਜੇ ਮੈਂ ਗੱਲ ਕਰਾਂ, ਜਿਹੜੇ ਸਾਡੇ ਸਫਾਈ ਸੇਵਕ ਨੇ, ਸੀਵਰਮੈਨ ਨੇ, ਉਹ ਦਿਨ ਰਾਤ ਉਹ ਪੰਜਾਬ ਦੀ ਸੇਵਾ ਲਈ, ਪੰਜਾਬ ਦੀ ਲੋਕਾਂ ਦੀ ਸੇਵਾ ਲਈ ਤੇ ਸ਼ਹਿਰਾਂ ਦੀ ਸਫਾਈ ਲਈ ਉਹ ਲੱਗੇ ਨੇ। ਤੇ ਮੈਨੂੰ ਬੜਾ ਮਾਣ ਹੋਵੇਗਾ ਕਿ ਜੇ ਅਸੀਂ ਉਹਨਾਂ ਲਈ ਜਿਹੜਾ ਸ਼ਬਦ ਹੈ ਸਫਾਈ ਸੈਨਿਕ ਵੀ ਵਰਤ ਲਈਏ ਤੇ ਉਹ ਵੀ ਮੈਨੂੰ ਲੱਗਦਾ ਕਿ ਉਹ ਕਿਸੇ ਤੋਂ ਘੱਟ ਨਹੀਂ ਹੋਏਗਾ, ਉਹਦੇ ਵਿੱਚ ਉਹਨਾਂ ਦਾ ਮਾਣ ਵਧੇਗਾ। ਤੇ ਤਕਰੀਬਨ ਸਾਡੇ ਕੋਲ ਪੂਰੇ ਪੰਜਾਬ ਵਿੱਚ ਜਿਹੜੀ ਲੋਕਲ ਬੋਡੀਜ਼ ਹੈਗੀਆਂ, ਉਹ 166 ਨੰਬਰ ਹੈਗਾ, ਉਹਦੇ ਵਿੱਚ 13 ਕਾਰਪੋਰੇਸ਼ਨਸ ਨੇ ਤੇ 153 ਨਗਰ ਪੰਚਾਇਤ, ਨਗਰ ਕੌਂਸਲਸ ਨੇ। ਤੇ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਰੱਖੀ ਹੈ, ਇੱਕ ਮਿਸ਼ਨ ਨੂੰ ਲੈ ਕੇ ਅਸੀਂ ਆਏ ਹਾਂ, ਪੰਜਾਬ ਸੜਕ ਸਫਾਈ ਮਿਸ਼ਨ, ਕਿ ਜਿਹਦੇ ਵਿੱਚ ਕਿ ਇਹ ਮੈਂ ਕਹੂੰਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੀ ਪਹਿਲ ਕਦਮੀ ਹੈਗੀ ਕਿ ਅਸੀਂ ਇਹ ਪਹਿਲੀ ਵਾਰ ਕਿ ਜਿਹੜੀ ਰੋਡਸ ਦੀ ਜਿਹੜੀ ਨਿਗਰਾਨੀ ਆ ਜਾਂ ਦੇਖਭਾਲ ਆ ਜਾਂ ਰੱਖ ਰਖਾਓ ਹੈਗਾ, ਉਹਦੀ ਅਸੀਂ ਜ਼ਿੰਮੇਵਾਰੀ ਕਹੀਏ ਜਾਂ ਉਹਨਾਂ ਨੂੰ ਆਪਣੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ, ਕਲਾਸ 1 ਅਫਸਰ ਸਾਹਿਬਾਨ, ਉਹਨਾਂ ਨੂੰ ਗੋਦ ਦੇਣਾ, ਇਸ ਲਈ ਅਸੀਂ ਉਧਰ ਆਪਾਂ ਚੱਲ ਰਹੇ ਹਾਂ ਅੱਜ। ਤੇ ਅਸੀਂ ਇੱਕ ਇਤਿਹਾਸਿਕ ਮੋੜ ਤੇ ਅਸੀਂ ਖੜੇ ਹਾਂ, ਜਿੱਥੇ ਕਿ ਅਸੀਂ ਗੁੱਡ ਗਵਰਨੈਂਸ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਅਸੀਂ ਉਹਨੂੰ ਰੀਡਿਫਾਈਨ ਕਰ ਰਹੇ ਹਾਂ।